ਨੁਸਖੇ ਮੈਂ ਜਿੰਨੇ ਵੀ ਦੱਸਦਾ ਹੁੰਦਾ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਤੁਹਾਡੇ ਚੈਨਲ ਦੇ ਮਾਰਫਤ ਇਹ ਕਹਿੰਦਾ ਕਿ ਹਰ ਇਨਸਾਨ ਰੱਬ ਦਾ ਰੂਪ ਹੈ, ਵੀ ਤੰਦਰੁਸਤ ਰਹੇ ਸਮਾਜ।
ਜੀ।
ਮੈਂ ਪੰਜਾਬੀ ਹਾਂ, ਮੈਂ ਪੰਜਾਬੀਆਂ ਦਾ ਡਾਕਟਰ ਹਾਂ। ਮੇਰਾ ਇਹ ਵੀ ਰੱਬ ਨਾਲ ਹੀ ਵਾਅਦਾ ਕਹਿ ਰਹੇ ਹੋ, ਸਮਾਜ ਨਾਲ ਨਹੀਂ, ਕਿ ਮੈਂ ਆਪਣੇ ਪੰਜਾਬੀ ਤੰਦਰੁਸਤੀ ਦੇਖਣੀ। ਦੁਨੀਆ ਜਿੱਥੇ ਮਰਜ਼ੀ ਮੇਰੇ ਤੇ ਟਰਸਟ ਕਰਨ ਲੱਗ ਗਏ।
ਜੀ।
70% ਤਾਂ ਮੈਂ ਆਪਣੇ ਸਮਾਜ ਨੂੰ ਇੱਦਾਂ ਇਹਨਾਂ ਚੀਜ਼ਾਂ ਗੱਲਾਂ ਨਾਲ ਹੀ ਫਰੀ ਰੱਖਣਾ ਬਿਮਾਰੀਆਂ ਤੋਂ। ਸਮਾਜ ਨੇ ਸਰਦੀ ਹੋਵੇ, ਗਰਮੀ ਹੋਵੇ, ਬਰਸਾਤ ਹੋਵੇ, ਜਦੋਂ ਵੀ ਕਦੀ ਚੌਲ ਖਾਣੇ,
ਜੀ। ਜੀ।
ਚਾਰ ਜੀਆਂ ਦੇ ਚੌਲਾਂ ਦੇ ਵਿੱਚ ਦੋ ਲੌਂਗ ਸਿਰਫ ਪਾ ਦਿਓ।
ਅੱਛਾ।
ਤੁਸੀਂ ਮੀਂਹ ਲੱਗਦੇ, ਜਿਹੜੀ ਆ ਹੁਣ ਫੱਗਣ ਦੀਆਂ ਝੜੀਆਂ ਵੀ ਲੱਗਣੀਆਂ, ਇਹਦੇ 'ਚ ਵੀ ਤੁਸੀਂ ਖਾ ਲਿਓ। ਜੇ ਤੁਹਾਨੂੰ ਕਿਸੇ ਨੂੰ ਨੁਕਸਾਨ ਕਰ ਜਾਣ ਚੌਲ, ਤਾਂ ਵੀ ਮੇਰੀ ਜ਼ਿੰਮੇਵਾਰੀ।
ਤੇ ਚੌਲ ਖਾ ਕੇ ਤਾਂ ਜੀ ਖਾਂਸੀ ਹੋ ਜਾਂਦੀ ਹੈ, ਖਾਂਸੀ ਤੋਂ ਹੀ ਸ਼ੁਰੂਆਤ ਹੋ ਜਾਂਦੀ।
ਕਿ ਮੈਂ ਸਰ ਸਮਾਜ ਨਾਲ ਜੁੜਨਾ ਹੀ ਇਸ ਤਰੀਕੇ ਦਾ ਕਰਕੇ ਹੈ ਕਿ ਸਭ ਨਾ ਸਮਾਜ ਨੇ ਕਿਹਨੇ ਕਿਹਾ, ਉਹਨੇ ਕਿਹਾ, ਉਹਨੇ ਕਿਹਾ, ਉਹ ਕੌਣ ਹੁੰਦਾ?
ਜੀ।
ਅਥੈਂਟਿਕ ਟਾਕ ਹੋਏਗੀ। ਸਿਰਫ ਦੋ ਲੌਂਗ।
ਉਹਦੇ ਨਾਲ ਕੀ ਹੋਏਗਾ ਜੀ ਲੌਂਗ?
ਸਰ, ਉਹਦੀ ਤਸੀਰ ਬਦਲ ਜਾਂਦੀ ਚੌਲਾਂ ਦੀ।
ਅੱਛਾ।
ਤੇ ਤੁਹਾਨੂੰ ਕੋਈ ਬਾਏ ਨਹੀਂ ਕਰਦੇ।
ਅੱਛਾ, ਬਾਈਵਾਦੀ ਵੀ ਹਾਰਟ ਦੀ ਪ੍ਰੋਬਲਮ ਕ੍ਰੀਏਟ ਕਰਦੀ?
ਸਰ, ਹਾਰਟ ਤਾਂ ਇੱਕ ਇੰਨਾ ਕੁ ਤਾਂ ਪੁਰਜਾ ਹੈ, ਬਸ ਇਹ ਐਵੇਂ ਵਕਤ ਪਾਈ ਰੱਖਦਾ ਬੰਦੇ ਨੂੰ, ਹੋਰ ਹੈ ਕਿਆ? ਫਿਲਮਾਂ ਵਾਲਿਆਂ ਵਾਂਗੂ ਕਹਿੰਦਾ ਨਿਕਲੇ ਤੇ ਤੇਰੇ ਚੋਂ ਵੀ ਚਾਰ ਬੂੰਦਾਂ ਹੀ ਹੈ, ਪਰ ਤੂੰ ਭਜਾਈ ਰੱਖੀ ਸਾਰੀ ਦੁਨੀਆ। ਹਾਰਟ ਨੇ ਪੰਪ ਕਰਨਾ ਬਲੱਡ ਨੂੰ, ਬਾਕੀ ਖੂਨ ਕਿੱਧਰੋਂ ਕਿੱਧਰੋਂ ਆਉਣਾ, ਜਿੱਦਾਂ ਦਾ ਆਉਣਾ ਉਹਨੇ ਅੱਗੇ ਤੋਰ ਦੇਣਾ।
ਠੀਕ ਹੈ।
ਉਹ ਵਿਚਾਰੇ ਦਾ ਤਾਂ ਕੋਈ ਕਸੂਰ ਹੀ ਨਹੀਂ। ਇਹ ਤਾਂ ਅਸੀਂ ਡਾਕਟਰ ਮਾਇਆ ਵੀ ਹੋ ਗਏ, ਮਾਇਆ ਦੇ ਪਿੱਛੇ ਥਿੜਕ ਜੇ ਕੇ ਕਰਕੇ ਅਸੀਂ ਸਮਾਜ ਨੂੰ ਗੁੰਮਰਾਹ ਕਰਨਾ ਸ਼ੁਰੂ ਕਰਤਾ। ਦਰਦ ਤਾਂ ਦੰਦ ਦਾ ਵੀ ਮਾੜਾ ਨਹੀਂ ਹੈ, ਮਰ ਤਾਂ ਲੋਕ ਮਲੇਰੀਆ 'ਚ ਬਹੁਤ ਜਾਂਦੇ। ਆਹ ਜਿਹੜੇ ਫੋਬੀਆ ਕ੍ਰੀਏਟ ਕੀਤਾ ਵਾ, ਇੱਕ ਖੌਫ ਸਮਾਜ 'ਚ ਪੈਦਾ ਕੀਤਾ ਵਾ
ਜੀ।
ਕਿ ਵੀ ਹਾਰਟ ਅਟੈਕ ਆ ਗਿਆ ਜੀ, ਆਹ ਹੋ ਗਿਆ, ਹੁਣ ਬਾਈਪਾਸ ਹੋ ਗਈ। ਜੇ ਤੁਸੀਂ ਇਲਾਜ ਕਰਤਾ, ਬਾਈਪਾਸ ਕਰਤੀ, ਫਿਰ ਦੁਬਾਰਾ ਕਿਉਂ ਖਰਾਬ ਹੋਵੇ ਉਹ? ਤੁਸੀਂ ਸਟੰਟ ਪਾਤਾ, ਫਿਰ ਦਵਾਈਆਂ ਸਾਰੀ ਉਮਰ ਕਾਹਨੂੰ ਖਿਲਾਉਂਦੇ? ਜਾਂ ਤਾਂ ਦਵਾਈ ਉਹਦੀ ਨਹੀਂ ਹੈ ਜਾਂ ਸਟੰਟ ਉਹਦਾ ਇਲਾਜ ਨਹੀਂ ਸੀਗਾ। ਅਸੀਂ 4 ਮਹੀਨੇ, 5 ਮਹੀਨੇ, ਹੱਦ ਕਿਸੇ ਨੂੰ 6 ਮਹੀਨੇ ਦਵਾਈ ਖਿਲਾ ਕੇ ਛੁੱਟੀ ਆਪੇ ਕਰ ਦਈਦੀ ਹੈ। ਉਹ ਕਹਿੰਦੇ ਵੀ ਦਵਾਈ ਛੱਡਣੀ ਨਹੀਂ ਜੀ, ਰੋਟੀ ਖਾਂਦੇ ਤਾਂ ਦਵਾਈ ਵੀ ਖਾਓ। ਵੀ ਜੇ ਤੇਰੀ ਦਵਾਈ ਖਾਣੀ ਫਿਰ ਰੋਟੀ ਦੀ ਕਿਆ ਲੋੜ ਹੈ, ਜੇ ਰੋਟੀ ਖਾਣੀ ਤੇਰੀ ਦਵਾਈ ਦੀ ਕਿਆ ਲੋੜ ਹੈ?
ਪਰ ਬਹੁਤੇ ਨੂੰ ਕਹਿੰਦੇ ਤੁਸੀਂ 4 ਮਹੀਨੇ ਦੱਸਿਆ ਸੀ, 3 ਮਹੀਨੇ 'ਚ, 2.5 ਮਹੀਨੇ 'ਚ, 2 ਮਹੀਨੇ 'ਚ ਤੁਸੀਂ ਆਪ ਬੰਦ ਕਰਵਾ ਦਿੰਦੇ, ਤੇ ਬੰਦਾ ਕਹਿੰਦਾ ਅਸੀਂ ਦਵਾਈ ਬੰਦ ਨਹੀਂ ਕਰਨੀ, ਤੁਸੀਂ ਕਹਿ ਰਹੇ ਹੋ ਦਵਾਈ ਬੰਦ ਕਰ ਦਈਏ। ਉਹ ਕੀ ਹੋ ਜਾਂਦਾ ਜੀ ਫਿਰ?
ਸਰ, ਮੈਂ ਬਲੱਡ ਦੀ ਤਸੀਰ ਤੇ ਕੰਮ ਕਰਦਾ, ਮੈਂ ਬਾਡੀ ਨੂੰ ਨਾਲ ਨਾਲ ਡਿਟੌਕਸੀਫਾਈ ਵੀ ਕਰਦਾ। ਮੈਂ ਅਹਿਸਾਨ ਨਹੀਂ ਕਰਦਾ ਸਮਾਜ ਤੇ, ਸਗੋਂ ਸਮਾਜ ਦਾ ਅਹਿਸਾਨ ਹੈ ਮੇਰੇ ਤੇ ਕਿ ਮੇਰੇ ਕੋਲ ਚੰਗੇ ਪੜ੍ਹੇ ਲਿਖੇ ਖਾਨਦਾਨੀ ਲੋਕ, ਹਾਈਲੀ ਕੁਆਲੀਫਾਈਡ ਲੋਕ ਆਉਂਦੇ ਹੈ। ਹੁਣ ਡਾਕਟਰ ਸਾਹਿਬ ਮੇਰੇ ਤੋਂ ਸੀਨੀਅਰ ਨੇ।
ਜੀ ਜੀ।
ਜੇ ਹੁਣ ਤੁਸੀਂ ਕਹੋ ਮੈਂ ਇਹਨਾਂ ਦਾ ਇਲਾਜ ਕੀਤਾ, ਮੈਂ ਆਹ ਮਾਫੀ ਮੰਗਦਾ, ਇਹਨਾਂ ਦਾ ਵਿਸ਼ਵਾਸ ਮੇਰੇ ਲਈ ਵੱਡੀ ਗੱਲ ਸੀ।
ਬਹੁਤ ਵੱਡੀ ਗੱਲ।
ਇਹਨਾਂ ਦਾ ਵਿਸ਼ਵਾਸ ਮੇਰੇ ਲਈ ਵੱਡੀ ਗੱਲ ਹੈ। ਮੈਡਮ ਸਾਰੀ ਉਮਰ ਪ੍ਰੋਫੈਸਰ ਰਹੇ, ਜੇ ਜ਼ਿਆਦਾ ਨਹੀਂ ਤਾਂ 5-7 ਹਜ਼ਾਰ ਡਾਕਟਰ ਬਣਾ ਕੇ ਹੱਥੋਂ ਕੱਢਿਆ।
ਜੀ ਜੀ।
ਮੈਂ ਤਾਂ ਪੜ੍ਹਨ ਵੇਲੇ ਆਪਣੀ ਜਗ੍ਹਾ ਇਕੱਲਾ ਹੀ ਤਾਂ, ਮੁੜ ਕੇ ਇਕੱਲਾ ਹੀ ਡਾਕਟਰੀ ਕਰਦਾ।
ਜੀ ਜੀ।
ਮੇਰੇ ਵਾਸਤੇ ਇਹ ਬਲੈਸਿੰਗਸ ਹੁੰਦੀਆਂ, ਨਾ ਕਿ ਮੇਰੀ ਇਹ ਅਹਿਸਾਨ ਹੈ, ਦੇਖਿਆ ਕਿ ਨਾ ਮੈਨੂੰ ਵੀ ਡਾਕਟਰ ਮੰਨ ਲਿਆ ਨਾ। ਉਹ ਰੱਬ ਦੀ ਰਜ਼ਾ ਜਿਹੜੀ ਜਿਹਨੂੰ ਕਹਿੰਦੇ ਹੈਗੇ ਕਿ ਉਹਨਾਂ ਨੇ ਆਪਣੇ ਤੋਂ ਵੱਧ ਕੇ ਮੇਰੇ ਤੇ ਵਿਸ਼ਵਾਸ ਕੀਤਾ। ਉਹ ਵੀ ਡਾਕਟਰ ਸਾਹਿਬ ਨੂੰ ਉੱਥੇ ਸਾਡੇ ਆਯੁਸ਼ ਡਿਪਾਰਟਮੈਂਟ ਦੇ ਵਿੱਚ ਰਹੇ ਨੇ, ਸਾਡੇ ਫਾਰਮੂਲੇ ਪਾਸ ਹੁੰਦੇ ਹੈ। ਇਹਨਾਂ ਨੇ ਇਨਗਰੀਡੀਐਂਟ ਦੇਖੇ ਡੱਬੀ ਦੇ ਕਿ ਵੀ ਆਹ ਫਾਰਮੂਲਾ ਕੀ ਹੈ। ਫਿਰ ਸਾਡੇ ਤੱਕ ਇਹਨਾਂ ਨੇ ਅਪਰੋਚ ਕੀਤੀ ਸੀ ਕਿ ਐਦਾਂ ਸੌਖਾ ਵੀ ਨਹੀਂ ਕਿ ਵੀ ਉਹਨੇ ਕਹਿਤਾ, ਇਹਨੇ ਕਹਿਤਾ, ਨਾ।
ਜੀ ਜੀ ਜੀ
ਸਾਡੇ ਡਾਕਟਰਾਂ ਦੇ 'ਚ ਬੜਾ ਇੱਕ ਖਾਸੀਅਤ ਹੁੰਦੀ ਹੈ ਕਿ ਅਸੀਂ ਬਰੀਕੀ ਤੱਕ ਚੱਲਦੇ ਹਾਂ। ਇਹ ਚਲੋ ਚੱਲ, ਚਲੋ ਚੱਲ, ਇਹ ਤਾਂ ਵਿਹਲੀ ਭੀੜ ਹੈਗੀ, ਅਸੀਂ ਉੱਦਾਂ ਦੀ ਭੀੜ ਵਾਲੇ ਹੁੰਦੇ ਹੀ ਨਹੀਂ।
ਜੀ ਜੀ
ਇਹਨਾਂ ਨੇ ਉਹ ਦੇਖ ਕੇ ਮੇਰੇ ਨਾਲ ਗੱਲ ਕੀਤੀ ਕਿ ਤੁਹਾਡਾ ਕਿੱਥੇ ਹੈ, ਕਿੱਦਾਂ ਹੈ। ਫਿਰ ਮੈਂ ਦੱਸਿਆ, ਫਿਰ ਇਹ ਵਿਚਾਰੇ ਆਏ, ਫਿਰ ਇਹ ਮੇਰੇ ਤੇ ਟਰਸਟ ਕੀਤਾ। ਮੈਂ ਇਹਨਾਂ ਨੂੰ ਪੁੜੀਆਂ ਬੰਨ੍ਹ ਕੇ ਦੇ ਦਿੱਤੀਆਂ ਤੇ ਪਹਿਲਾਂ ਤਾਂ।
ਅੱਛਾ ਜੀ।
ਮੈਂ ਕਿਹਾ ਜੀ ਸੇਮ ਫਾਰਮੂਲਾ ਮੇਰੇ ਖੁੱਲ੍ਹਾ ਹੀ ਪਿਆ, ਤੁਸੀਂ ਘਰ ਦੇ ਡਾਕਟਰ ਹੋ ਗਏ ਹੁਣ ਤਾਂ, ਠੀਕ ਹੈ ਨਾ?
ਜੀ।
ਤੇ ਇਸ ਕਰਕੇ ਮੈਡਮ ਨੇ ਪੁੜੀਆਂ ਬੈਠ ਕੇ ਆਪੇ ਹੀ ਬੰਨੀਆਂ। ਸੋ ਫਿਰ ਮੈਂ ਕਿਹਾ ਹੁਣ ਤੁਸੀਂ ਡੱਬੀ ਓ ਖਾ ਲਿਆ ਕਰੋ, ਹੁਣ ਤੁਸੀਂ ਪਾਊਡਰ ਦੇ ਚੱਕਰ 'ਚ ਕਾਹਨੂੰ ਪੈਣਾ। ਮੈਂ ਨਾ ਮਤਲਬ ਇੱਕ ਮੈਂ ਸਮਾਜ ਨੂੰ ਵੀ ਕਹਿੰਦਾ, ਆਪਣੇ ਆਪ ਨੂੰ ਵੀ ਕਹਿੰਦਾ ਕਿ ਮਾਇਆ ਤੁਸੀਂ ਜੇ ਜ਼ਿਆਦਾ ਬੜੀ ਇਕੱਠੀ ਕਰ ਵੀ ਲਓਗੇ ਨਾ, ਤੁਹਾਨੂੰ ਲੱਗਦਾ ਤੁਹਾਡੇ ਬੜੇ ਮਹਿਲ ਮਨਾਰ ਹੋਣਗੇ, ਪਰ ਜੇ ਸਤਿਗੁਰੂ ਜੀ ਬਸੀਕਤ ਦੇਵੇ ਮਜ਼ਾ ਤਾਂ ਤਾਂ ਹੀ ਹੈ।
ਕੀ ਬਾਤ ਹੈ!
ਅੱਛਾ, ਤੇ ਇਸ ਕਰਕੇ ਥੋੜ੍ਹਾ ਜਿਹਾ ਸਬਰ ਲਾ ਕੇ ਚੱਲੋ। ਜਿਹੜਾ ਜੋ ਕਰਦਾ, ਜਿਹਦਾ ਵੀ ਕਰਮ ਹੈਗਾ ਆਪਣੇ ਨਾਲ ਹੈ। ਪਰ ਮੈਂ ਆਪਣੇ ਕਰਮ ਦਾ, ਆਪਣੇ ਧਰਮ ਦਾ, ਆਪਣੇ ਸਮਾਜ ਦਾ ਜ਼ਿੰਮੇਵਾਰ ਰਹਿੰਦਾ ਕਿ ਇਹ ਮਾਲਿਕ ਮੇਰੇ ਹੱਥੋਂ ਕੋਈ ਇੱਦਾਂ ਦਾ ਨਾ, ਹੁਣ ਖਾਲੀ ਜਾਂਦੇ ਚਲੇ ਜਾਣ, ਮੇਰੇ ਕੋਲ ਵਿਚਾਰੇ ਕੀ ਖੋਹ ਲੈ ਚੱਲੇ।
ਜੀ ਜੀ
ਐਟਲੀਸਟ ਉਹ ਇੰਨੀ ਦੂਰੋਂ ਚੱਲ ਕੇ ਆਏ, ਉਹਨਾਂ ਦੇ ਚਰਨ ਤਾਂ ਪਏ। ਠੀਕ ਹੈ।
ਅੱਛਾ ਡਾਕਟਰ ਸਾਹਿਬ।